ਮੂਲ ਮੰਤਰ ਸਾਹਿਬ ਕਿੱਥੋਂ ਤੱਕ ਜਪਣਾ ਹੈ ਜਿਸ ਨਾਲ ਸਾਡੀ ਹਰ ਇੱਛਾ ਪੂਰੀ ਹੋ ਜਾਏ, ਤੇ ਆਪਾਂ ਇਸ ਵਿਸ਼ੇ ਨੂੰ ਥੋੜ੍ਹਾ ਜਿਹਾ ਸਮਝਾਂਗੇ। ਸਤਿਗੁਰੂ ਜੀ ਕਿਰਪਾ ਕਰਨ। ਪਹਿਲਾਂ ਆਪਾਂ ਇਸ ਚੀਜ਼ ਦੇ ਉੱਤੇ ਥੋੜ੍ਹਾ ਜਿਹਾ ਫੋਕਸ ਬਣਾਵਾਂਗੇ ਗੁਰੂ ਕਿਰਪਾ ਸਦਕਾ। ਮੇਰਾ ਸਤਿਗੁਰ ਨਾਨਕ ਚੈਨਲ ਸਬਸਕ੍ਰਾਈਬ ਕਰ ਲਿਓ ਪਿਆਰਿਓ, ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸਤਿਗੁਰੂ ਜੀ ਕਿਰਪਾ ਕਰਨ। ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਦੇ ਵਿੱਚ ਬਹੁਤ ਸਾਰੀਆਂ ਉਦਾਹਰਣਾਂ ਜਿਵੇਂ ਆਪਾਂ ਪੜ੍ਹਦੇ ਹਾਂ, ਗਾਵੀਐ ਸੁਣੀਐ ਮਨ ਰਖੀਐ ਭਾਉ, ਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਆਪਾਂ ਗੁਰਬਾਣੀ ਦੇ ਵਿੱਚੋਂ ਵੇਖਦੇ ਹਾਂ। ਪਿਆਰਿਓ, ਹਰ ਇੱਕ ਚੀਜ਼ ਦਾ ਕੋਈ ਨਾ ਕੋਈ ਮਤਲਬ ਹੈ, ਕੋਈ ਨਾ ਕੋਈ ਮਕਸਦ ਹੈ। ਹਰ ਇੱਕ ਚੀਜ਼ ਦੇ ਵਿੱਚ ਸਾਨੂੰ ਜਿਹੜੀ ਹੈ ਉਹ ਸਿੱਖਿਆ ਦਿੱਤੀ ਗਈ ਹੈ ਕਿ ਗੁਰੂ ਨਾਲ ਜੁੜਨਾ ਹੈ ਤੇ ਗੁਰੂ ਨਾਲ ਜੁੜ ਕੇ ਅਸਲ ਮਾਇਨਿਆਂ ਦੇ ਵਿੱਚ ਤੂੰ ਕਰਨਾ ਕੀ ਹੈ, ਤੇਰਾ ਕੰਮ ਕੀ ਹੈ, ਤੇਰਾ ਕਾਰਜ ਕੀ ਹੈ। ਹਰ ਇੱਕ ਚੀਜ਼ ਦੇ ਵਿੱਚ ਸਾਨੂੰ ਸਿੱਖਿਆ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ ਹੈ। ਪਿਆਰਿਓ, ਇਹੋ ਸਰੀਰ ਮਾਇਆ ਕਾ ਪੁਤਲਾ ਵਿੱਚ ਹਉਮੈ ਦੁਸ਼ਟੀ ਪਾਈ। ਸਤਿਗੁਰ ਕਹਿੰਦੇ ਇਹ ਹਉਮੈ ਦਾ ਪੁਤਲਾ ਹੈ, ਇਹ ਜਿਹੜਾ ਸਰੀਰ ਹੈ ਇਹਦੇ ਵਿੱਚ ਹਉਮੈ ਦੁਸ਼ਟ ਜਿਹੜਾ ਹੈ ਉਹ ਵੜ ਕੇ ਬੈਠਾ ਹੈ, ਤੇ ਇਸ ਹਉਮੈ ਦੇ ਦੁਸ਼ਟ ਨੇ ਪਤਾ ਨਹੀਂ ਕੀ ਕੁਝ ਜਿਹੜਾ ਹੈ ਇਹ ਸਰੀਰ ਤੋਂ ਕਰਵਾ ਦਿੱਤਾ ਹੈ। ਇਸ ਗੱਲ ਨੂੰ ਆਪਾਂ ਮਨ੍ਹਾ ਨਹੀਂ ਕਰ ਸਕਦੇ। ਪਿਆਰਿਓ, ਸਾਡੇ ਸਰੀਰ ਨੂੰ ਇੱਕ ਮਾਰਗ ਚਾਹੀਦਾ ਹੈ, ਸਹੀ ਮਾਰਗ ਚਾਹੀਦਾ ਹੈ ਗੁਰੂ ਵੱਲ ਤੁਰਨ ਦੇ ਲਈ। ਜਦੋਂ ਇਹ ਸਰੀਰ ਗੁਰੂ ਵੱਲ ਤੁਰੇਗਾ, ਸਤਿਗੁਰੂ ਵੱਲ ਤੁਰੇਗਾ, ਤੇ ਪਿਆਰਿਓ ਇਹਦੇ ਵਿੱਚ ਹਉਮੈ, ਹੰਕਾਰ, ਜਿਹੜੇ ਪੰਜ ਵਿਕਾਰ ਨੇ ਉਹ ਖਤਮ ਹੋ ਜਾਣਗੇ। ਕਿਉਂਕਿ ਸਤਿਗੁਰੂ ਨੇ ਕਿਹਾ ਨਾ ਕਿ ਇਸ ਦੇਹੀ ਮੇ ਪਾਂਚ ਚੋਰ ਬਸ ਹੈ, ਕਾਮ ਕ੍ਰੋਧ ਲੋਭ ਮੋਹ ਹੰਕਾਰਾ। ਇਹਦੇ ਵਿੱਚ ਪੰਜ ਵਿਕਾਰ ਵਸ ਰਹੇ ਨੇ, ਪੰਜ ਚੋਰ ਵਸ ਰਹੇ ਨੇ, ਉਹਨਾਂ ਦੇ ਅਧੀਨ ਹੋ ਕੇ ਇਹ ਵੀ ਗੱਲ ਸਪਸ਼ਟ ਕਰ ਦਿੱਤੀ ਗੁਰੂ ਗ੍ਰੰਥ ਸਾਹਿਬ ਨੇ। ਪਾਤਸ਼ਾਹ ਕਹਿੰਦੇ ਨੇ ਪਾਪ ਕਰੈ ਇਨ ਪੰਚਨ ਕੇ ਵਸ ਰੇ, ਕਹਿੰਦੇ ਇਹਨਾਂ ਪੰਜਾਂ ਦੇ ਅਧੀਨ ਹੋ ਕੇ ਇਹ ਪਾਪ ਕਮਾ ਰਿਹਾ, ਕਸੂਰ ਇਹਦਾ ਨਹੀਂ ਹੈਗਾ, ਕਸੂਰ ਹੈ ਨਾ ਜਿਹੜਾ ਉਹ ਜਿਹੜੇ ਅੰਦਰ ਵਿਕਾਰ ਬੈਠੇ ਨੇ ਉਹਨਾਂ ਦਾ ਕਸੂਰ ਹੈ। ਉਹ ਜਿਹੜਾ ਇਹਦੇ ਤੋਂ ਸਾਰਾ ਕੁਝ ਕਰਵਾ ਰਹੇ ਨੇ, ਉਹ ਸਾਰਾ ਕੁਝ ਇਹ ਤੋਂ ਕਰਵਾਇਆ ਜਾ ਰਿਹਾ ਹੈ। ਪਿਆਰਿਓ, ਮੈਂ ਨਾਲ ਇੱਕ ਬੇਨਤੀ ਹੋਰ ਕਰਾਂ ਸਾਧ ਸੰਗਤ, ਇਹ ਸਰੀਰ ਨੂੰ ਅਸੀਂ ਸਹੀ ਮਾਰਗ ਤੇ ਪਾਉਣਾ ਹੈ, ਇਹ ਸਰੀਰ ਨੂੰ ਸਹੀ ਮਾਰਗ ਤੇ ਲੈ ਕੇ ਆਉਣਾ। ਇਹ ਮਨਾ ਮੇਰਿਆ ਹਰ ਬਿਨ ਅਵਰ ਨਾ ਕੋਈ। ਇਹ ਵੀ ਗੱਲ ਸਤਿਗੁਰ ਨੇ ਸਮਝਾ ਦਿੱਤੀ ਕਿ ਗੁਰੂ ਤੋਂ ਬਿਨਾਂ ਤੇਰਾ ਕੋਈ ਨਹੀਂ, ਗੁਰੂ ਨੂੰ ਧਿਆਉਣਾ ਹੈ। ਮੈਨੂੰ ਗੱਲ ਕਹਿਣੀ ਜਿਹੜੀ ਪੈ ਰਹੀ ਹੈ ਕਿ ਸਤਿਗੁਰੂ ਦੀ ਬਾਣੀ ਪਿੱਛੇ ਵੀ ਲੜਾਈਆਂ ਹੋ ਰਹੀਆਂ ਨੇ। ਆਪਾਂ ਪੜ੍ਹਦੇ ਹਾਂ ਵੀ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਇਹ ਧੁਰ ਕੀ ਬਾਣੀ ਹੈ, ਪਰ ਇਸ ਧੁਰ ਕੀ ਬਾਣੀ ਪਿੱਛੇ ਲੜਾਈਆਂ ਹੋ ਰਹੀਆਂ ਨੇ।
ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਬਾਣੀ ਦੇ ਪਿੱਛੇ ਲੜਾਈਆਂ ਹੋ ਰਹੀਆਂ ਨੇ। ਕਦੇ ਅੰਮ੍ਰਿਤਸਰ ਸਾਹਿਬ ਜਾਓ, ਡਿਉਢੀ ਸਾਹਿਬ ਤੇ ਨਾ ਮੂਲ ਮੰਤਰ ਸਾਹਿਬ ਲਿਖਿਆ ਹੋਇਆ, ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ। ਗੁਰੂ ਨਾਨਕ ਦੇ ਨਾਮ ਤੋਂ ਬਿਨਾਂ ਬਰਕਤਾਂ ਅਧੂਰੀਆਂ ਨੇ। ਨਾਨਕ ਦਾ ਨਾਮ ਜ਼ਰੂਰੀ ਹੈ। ਹਜ਼ੂਰ ਸਾਹਿਬ ਜਾਂਦੇ ਹਾਂ, ਉੱਥੇ ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ ਲਿਖਿਆ ਹੋਇਆ ਸਾਨੂੰ ਮੂਲ ਮੰਤਰ ਮਿਲਦਾ ਹੈ। ਅਕਾਲ ਤਖਤ ਸਾਹਿਬ ਜਾਈਏ, ਬਾਬਾ ਦੀਪ ਸਿੰਘ ਜੀ ਦਾ ਉੱਥੇ ਕੜਾ ਪਿਆ ਸਿਰ ਵਾਲਾ ਚੱਕਰ, ਉਹਦੇ ਉੱਤੇ ਨਾਨਕ ਹੋਸੀ ਭੀ ਸੱਚ ਤੱਕ ਜਿਹੜਾ ਮੂਲ ਮੰਤਰ ਸਾਹਿਬ ਉਕਰਿਆ ਹੋਇਆ, ਉਹ ਲਿਖਿਆ ਹੋਇਆ ਸਾਧ ਸੰਗਤ। ਤੇ ਅਸੀਂ ਲੜਾਈਆਂ ਕਰ ਰਹੇ ਹਾਂ। ਉਹ ਕਹਿੰਦਾ ਨਹੀਂ, ਮੂਲ ਮੰਤਰ ਸਾਹਿਬ ਤਾਂ ਗੁਰਪ੍ਰਸਾਦ ਤੱਕ ਹੈ। ਉਹ ਕਹਿੰਦਾ ਨਹੀਂ, ਨਾਨਕ ਹੋਸੀ ਭੀ ਸੱਚ ਤੱਕ ਹੈ। ਜਦੋਂ ਬਰਕਤਾਂ ਲੈਣੀਆਂ ਹੋਣ ਨਾ, ਤਾਂ ਜਿੰਨਾ ਕੁਝ ਕਰ ਲਿਆ ਜਾਏ ਤੇ ਸਾਧ ਸੰਗਤ ਓਨਾ ਹੀ ਵਧੀਆ ਹੈ ਆਪਣੇ ਲਈ। ਇਹ ਤੇ ਗੁਰੂ ਦੀ ਗੱਲ ਹੈ, ਇਹ ਤੇ ਬਾਣੀ ਦੀ ਗੱਲ ਹੈ ਪਿਆਰਿਓ, ਇਹ ਤਾਂ ਸਾਨੂੰ ਸਮਝਣਾ ਹੀ ਪਏਗਾ ਕਿ ਜੇ ਗੁਰੂ ਤੋਂ ਬਰਕਤਾਂ ਲੈਣੀਆਂ ਨੇ, ਫਿਰ ਜੇ ਬਾਣੀ ਵੱਧ ਪੜ੍ਹ ਲਈ ਫਿਰ ਕਿਹੜਾ ਕੋਈ ਨੁਕਸਾਨ ਹੋ ਜਾਣਾ। ਸਾਧ ਸੰਗਤ, ਸਾਡੇ ਕੋਲ ਲੜਾਈਆਂ ਬਹੁਤ ਨੇ। ਉਹ ਕਹਿੰਦਾ ਨਹੀਂ, ਮੈਂ ਤੇ ਗੁਰਪ੍ਰਸਾਦ ਤੱਕ ਕਰੂੰ। ਉਹ ਕਹਿੰਦਾ ਨਹੀਂ, ਮੈਂ ਤਾਂ ਨਾਨਕ ਹੋਸੀ ਭੀ ਸੱਚ ਤੱਕ ਕਰੂੰ। ਮੈਂ ਪਈ ਮੈਂ ਦੂਜੀ ਗੱਲ ਕਰਦਾ ਨਾ ਕਿ ਕਰੋ ਤੇ ਸਹੀ, ਲੜੋ ਤਾਂ ਨਾ, ਜਿਹੜਾ ਮਰਜ਼ੀ ਕਰ ਲਓ, ਚਾਹੇ ਗੁਰਪ੍ਰਸਾਦ ਤੱਕ ਕਰ ਲਓ, ਚਾਹੇ ਨਾਨਕ ਹੋਸੀ ਭੀ ਸੱਚ ਤੱਕ ਕਰ ਲਓ, ਕਰੋ ਤੇ ਸਹੀ, ਕਰਕੇ ਵਿਖਾਓ ਤੇ ਸਹੀ ਵੀ ਹਾਂ ਭਾਈ ਅਸੀਂ ਤੇ ਕਰ ਰਹੇ ਹਾਂ, ਅਸੀਂ ਜਪ ਰਹੇ ਹਾਂ ਗੁਰੂ ਦਾ ਨਾਮ, ਪਰ ਨਹੀਂ, ਲੜਾਈਆਂ ਸਾਡੀਆਂ ਵਾਧੂ ਨਹੀਂ ਹਨ। ਇਸ ਕਰਕੇ ਮੈਂ ਬੇਨਤੀ ਕਰਦਾ ਪਿਆਰਿਓ ਕਿ ਗੁਰੂ ਤੋਂ ਜਦੋਂ ਕੁਝ ਪ੍ਰਾਪਤ ਕਰਨਾ ਹੋਵੇ ਨਾ, ਉਦੋਂ ਫਿਰ ਨਾਮ ਬਾਣੀ ਨਾਲ ਜੁੜਨਾ ਪੈਂਦਾ ਹੈ। ਮੂਲ ਮੰਤਰ ਸਾਹਿਬ ਕਿੱਥੋਂ ਤੱਕ ਜਪੀਏ, ਬਹੁਤ ਵੱਡਾ ਸਵਾਲ ਹੁੰਦਾ। ਨਾਨਕ ਹੋਸੀ ਭੀ ਸੱਚ ਤੱਕ ਜਪਿਆ ਕਰੋ। ਨਾਨਕ ਦੇ ਨਾਮ ਤੋਂ ਬਿਨਾਂ ਮਨ ਦੇ ਵਿੱਚ ਸ਼ਾਂਤੀ ਨਹੀਂ ਆ ਸਕਦੀ। ਪਿਆਰਿਓ, ਅਕਾਲ ਪੁਰਖ ਦੀ ਸਿਫਤ ਕੀਤੀ ਗਈ ਮੂਲ ਮੰਤਰ ਦੇ ਵਿੱਚ। ਮੂਲ ਮੰਤਰ ਜਿਹੜਾ ਨਾ ਬਹੁਤ ਵੱਡੀ ਤਾਕਤ ਰੱਖਦਾ, ਬਹੁਤ ਵੱਡੀ ਹਸਤੀ ਹੈ ਮੂਲ ਮੰਤਰ ਦੇ ਵਿੱਚ। ਸਾਧ ਸੰਗਤ, ਬਹੁਤ ਵੱਡੀਆਂ ਚੀਜ਼ਾਂ ਨੇ ਮੂਲ ਮੰਤਰ ਦੇ ਵਿੱਚ, ਬਹੁਤ ਜ਼ਿਆਦਾ ਚੀਜ਼ਾਂ ਜ਼ਰੂਰੀ ਨੇ ਸਮਝਣ ਦੇ ਲਈ। ਸਮਝਣਾ ਪਏਗਾ, ਵਿਚਾਰਨਾ ਪਏਗਾ ਹਰ ਇੱਕ ਚੀਜ਼ ਨੂੰ। ਅਰਦਾਸ ਸਾਡੀ ਸੱਚਖੰਡ ਪ੍ਰਵਾਨ ਹੋਵੇਗੀ। ਮੂਲ ਮੰਤਰ ਸਾਹਿਬ ਦਾ ਜਾਪ ਕਰਕੇ ਨਾ ਗੁਰੂ ਅੱਗੇ ਅਰਦਾਸ ਕਰਿਆ ਕਰੀਏ, ਸੱਚੇ ਪਾਤਸ਼ਾਹ ਕਿਰਪਾ ਕਰੋ, ਸਤਿਗੁਰੂ ਕਿਰਪਾ ਕਰੋ, ਮੂਲ ਮੰਤਰ ਦਾ ਜਾਪ ਕਰੀਏ। ਦੇਖੋ, ਕਰਨਾ ਕੋਈ ਔਖਾ ਨਹੀਂ। ਕਿਤੇ ਜਾ ਰਹੇ ਹਾਂ ਤਾਂ ਜਾਪ ਕਰੀਏ, ਰਸਤੇ ਵਿੱਚੋਂ ਜਾਪ ਕਰੀਏ, ਕਾਰਜ ਕਰ ਰਹੇ ਹਾਂ, ਕੋਈ ਵੀ ਕਰ ਰਿਹਾ, ਕਿਸੇ ਕਾਰਜ ਲਈ ਕਰਨ ਤੋਂ ਅਸੀਂ ਘਰੋਂ ਨਿਕਲ ਰਹੇ ਹਾਂ ਤੇ ਜਾਪ ਕਰਕੇ ਨਿਕਲੀਏ। ਰਸਤੇ ਵਿੱਚ ਜਾਪ ਕਰਦੇ ਜਾਈਏ, ਹਰ ਇੱਕ ਇੱਛਾ ਪੂਰੀ ਹੁੰਦੀ ਹੈ। ਨੱਬੇ ਪਰਸੈਂਟ ਸੰਗਤ ਜਿਹੜੀ ਹੈ ਉਹ ਇਸ ਗੱਲ ਤੋਂ ਵਾਕਫੀਅਤ ਨਹੀਂ ਰੱਖਦੀ ਸਤਿਗੁਰ ਕਹਿੰਦੇ, ਭਾਈ ਨੰਦ ਲਾਲ ਜੀ ਨੇ ਕਿਹਾ ਕਿ ਅਰਦਾਸ ਬਿਨਾਂ ਜੋ ਕਾਜ ਸਿਧਾਵੈ, ਕਹੈ ਗੋਬਿੰਦ ਸਿੰਘ ਉਹ ਸਿੱਖ ਨਾ ਪਾਵੈ। ਭਾਵ ਗੁਰੂ ਚਰਨਾਂ 'ਚ ਅਰਦਾਸ ਕਰਨੀ, ਸਤਿਗੁਰੂ ਕਿਰਪਾ ਕਰਿਓ, ਫਲਾਣਾ ਕਾਰਜ ਕਰਨ ਚੱਲੇ ਆ, ਸਹਾਈ ਹੋਇਓ, ਅੰਗ ਸੰਗ ਸਹਾਈ ਹੋ ਕੇ ਸਹਾਇਤਾ ਕਰਿਓ ਸੱਚੇ ਪਾਤਸ਼ਾਹ, ਕਿਰਪਾ ਕਰਿਓ, ਰਹਿਮਤ ਕਰਿਓ ਮੇਰੇ ਮਾਲਕ ਜੀ। ਕਿਰਪਾ ਵੇਖਿਓ ਫਿਰ ਕਿਵੇਂ ਹੁੰਦੀ ਹੈ। ਕਿਰਪਾ ਰਹਿਮਤ ਜਿਹੜੀ ਆ ਨਾ ਸਤਿਗੁਰ ਨੇ ਕਰ ਦੇਣੀ ਹੈ। ਪਾਤਸ਼ਾਹ ਨੇ ਬੜੀ ਵੱਡੀ ਕਿਰਪਾ ਕਰਨੀ ਹੈ, ਬੜੀ ਵੱਡੀ ਰਹਿਮਤ ਕਰਨੀ ਹੈ ਪਿਆਰਿਓ। ਇਸ ਚੀਜ਼ ਨੂੰ ਸਮਝਣਾ ਅਤੀ ਜ਼ਰੂਰੀ ਹੈ, ਕਿਉਂਕਿ ਗੁਰੂ ਤੋਂ ਜੇ ਕੁਝ ਲੈਣਾ ਤਾਂ ਫਿਰ ਉਹਦੇ ਦਰਸਾਏ ਮਾਰਗ ਤੇ ਤੁਰਨਾ ਪੈਣਾ। ਜੇ ਕੁਝ ਪ੍ਰਾਪਤ ਕਰਨਾ ਨਾ ਤਾਂ ਉਹਦੇ ਦੱਸੇ ਅਨੁਸਾਰ ਚੱਲਣਾ ਪੈਣਾ। ਤੇ ਜੇ ਅਸੀਂ ਹਲੇ ਵੀ ਨਾ ਸਮਝੇ ਤੇ ਪਿਆਰਿਓ ਫਿਰ ਅਸੀਂ ਗੁਰੂ ਤੋਂ ਪ੍ਰਾਪਤ ਕਿੱਦਾਂ ਕਰਾਂਗੇ? ਮੈਂ ਆਰੰਭ ਵਿੱਚ ਬੇਨਤੀ ਕੀਤੀ ਸੀ ਨਾ, ਬੰਦਾ ਕਰਨਾ ਤੇ ਚਾਹੁੰਦਾ, ਪਰ ਜਿਹੜੇ ਵਿਕਾਰ ਨੇ ਨਾ ਉਹ ਕਰਨ ਨਹੀਂ ਦੇ ਰਹੇ। ਸਤਿਗੁਰੂ ਕਹਿੰਦੇ ਇਹਨਾਂ ਵਿਕਾਰਾਂ ਨੂੰ ਤਾਂ ਹਰਾਉਣਾ ਹੈ, ਇਹਨਾਂ ਵਿਕਾਰਾਂ ਤੇ ਤਾਂ ਫਤਿਹ ਹਾਸਲ ਕਰਨੀ ਹੈ। ਆਪਾਂ ਕਹਿੰਦੇ ਵੀ ਮਨ ਨਹੀਂ ਕਰਦਾ, ਮਨ ਇਸ ਕਰਕੇ ਨਹੀਂ ਕਰਦਾ ਕਿਉਂਕਿ ਵਿਕਾਰ ਇਹਦੇ ਤੇ ਹਾਵੀ ਨੇ। ਮਨ ਜੀਤੈ ਜਗ ਜੀਤ, ਤਾਂ ਆਪਣੇ ਮਨ ਨੂੰ ਜਿੱਤਣਾ ਤੇ ਮਨ ਦੇ ਉੱਤੇ ਫਤਿਹ ਗੁਰੂ ਦੀ ਕਿਰਪਾ, ਗੁਰੂ ਦੀ ਰਹਿਮਤ ਨਾਲ ਪਏਗੀ। ਆਪਣੇ ਗੁਰੂ ਤੋਂ ਇਹੀ ਮੰਗ ਮੰਗਿਆ ਕਰੋ, ਮੰਗ ਨਾ ਹਰ ਮੰਗਨ ਨੀਕਾ, ਹਰ ਜਸ ਗੁਰ ਤੇ ਮੰਗਣਾ। ਤੇ ਸਤਿਗੁਰ ਕਹਿੰਦੇ ਗੁਰੂ ਤੋਂ ਕੀ ਮੰਗਣਾ? ਹਰੀ ਦਾ ਜਸ ਕਰਨ ਦੀ ਵਿਧੀ ਮੰਗ ਲੈ, ਮਨ ਦਾ ਆਨੰਦ ਮੰਗ ਲੈ ਗੁਰੂ ਤੋਂ। ਤੇ ਪਿਆਰਿਆ, ਤੇ ਕਹਿੰਦੇ ਜਦਨ ਮਨ ਦਾ ਆਨੰਦ ਬਣ ਗਿਆ ਨਾ, ਉਦਣ ਤੈਨੂੰ ਭਟਕਣਾ ਜਿਹੜੀ ਹੈ ਤੇਰੀ ਖਤਮ ਹੋ ਜਾਏਗੀ, ਤੈਨੂੰ ਕਿਤੇ ਭਟਕਣ ਦੀ ਲੋੜ ਨਹੀਂ। ਗੁਰੂ ਨੇ ਬੈਠੇ ਬਿਠਾਏ ਤੈਨੂੰ ਸਭ ਕੁਝ ਹਾਸਲ ਕਰ ਦੇਣਾ, ਤੇਰੇ ਕੋਲ ਤੈਨੂੰ ਦੇ ਦੇਣਾ। ਇਹ ਸਾਰੀਆਂ ਚੀਜ਼ਾਂ ਤੇ ਇੱਕ ਸਭ ਤੋਂ ਵੱਡੀ ਚੀਜ਼ ਹੈ ਕਨਸੈਂਟਰੇਟ। ਹੁਣ ਜੇ ਧਿਆਨ ਲੱਗ ਗਿਆ ਗੁਰੂ ਦੇ ਵਿੱਚ ਤੇ ਪਿਆਰਿਓ ਫਿਰ ਕੀ ਕੁਝ ਹਾਸਲ ਨਹੀਂ ਹੋ ਸਕਦਾ, ਇਹ ਸਾਨੂੰ ਸਮਝਣਾ ਪਏਗਾ। ਵਾਹਿਗੁਰੂ ਜੀ ਕਾ ਖਾਲਸਾ।